ਤੁਸੀਂ ਇਹ ਸਾਰੇ ਘਰ ਦੇਖ ਰਹੇ ਹੋ ਬਈ, ਇਹ ਸਾਰੇ ਘਰ ਪਰਵਾਸੀਆਂ ਦੇ ਨੇ, ਸਾਰੇ ਘਰ। ਤੇ ਇੱਥੇ ਜਗ੍ਹਾ ਮੰਨ ਮੰਨ ਕੇ ਚੱਲੋ ਸੱਤ ਹਜ਼ਾਰ ਰੁਪਏ ਨੂੰ ਗਜ ਚੱਲਦੀ ਪਈ ਹੈ, ਠੀਕ ਹੈ। ਇਹ ਸਾਰੇ ਘਰ ਪ੍ਰਵਾਸੀਆਂ ਦੇ ਨੇ, ਠੀਕ ਹੈ। ਇੱਥੇ ਕੋਈ ਪ- ਘਰ ਪੰਜਾਬੀ ਦਾ ਨਹੀਂ ਹੈਗਾ ਆਪਣੇ ਦਾ, ਇਹ ਸਾਰੇ ਘਰ ਪ੍ਰਵਾਸੀਆਂ ਦੇ ਨੇ। ਜਾਂ ਤੁਸੀਂ ਆਹ ਦੇਖ ਸਕਦੇ ਹੋ ਬਈ, ਆਹ ਸਾਰੇ ਘਰ ਪ੍ਰਵਾਸੀਆਂ ਦੇ ਨੇ। ਸੋ ਇਹ ਗੱਲ ਹੈ ਵੀ ਜੇ ਇਹ ਲੋਕ ਉਰੇ ਆ ਕੇ ਏਡੇ ਏਡੇ ਘਰ ਬਣਾ ਸਕਦੇ ਨੇ, ਤਾਂ ਫਿਰ ਆਪਾਂ ਕਿਉਂ ਨਹੀਂ ਬਣਾ ਸਕਦੇ ਯਾਰ? ਸੋਚਣ ਵਾਲੀ ਗੱਲ ਆ। ਸੋ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਆਹ ਵੀ ਘਰ ਇਹਨਾਂ ਦੇ ਪ੍ਰਵਾਸੀਆਂ ਦੇ ਨੇ ਬਈ। ਮਤਲਬ ਵੀ ਸੱਤ ਹਜ਼ਾਰ ਨੂੰ, ਅੱਠ ਹਜ਼ਾਰ ਨੂੰ ਇਹ ਤਾਂ ਕੁਛ ਸਮਝਦੇ ਹੀ ਨਹੀਂ ਹੈਗੇ ਯਾਰ। ਆਪਾਂ ਕਹਿ ਦਿੰਦੇ ਹਾਂ, ਹਜੇ ਸਾਡੇ ਆਪਣੇ ਲੋਕ ਕਹਿ ਦਿੰਦੇ ਨੇ ਵੀ ਮਹਿੰਗੀ ਹੈ ਬਈ ਜਗ੍ਹਾ, ਛੱਡੋ ਪਰੇ। ਬਟ ਇਹ ਨਹੀਂ ਬਈ, ਮੈਂ ਕਹਿੰਦਾ ਜਿੱਥੇ ਮਿਲਦੀ ਹੈ ਲੈ ਲਓ। ਤੁਸੀਂ ਆਹ ਦੇਖ ਸਕਦੇ ਹੋ, ਕੁਛ ਬਣਨ ਲੱਗੇ ਨੇ, ਕੁਛ ਕੁ ਨੀਹਾਂ ਭਰੀਆਂ ਗਈਆਂ, ਕੰਧਾਂ ਹੋ ਗਈਆਂ, ਠੀਕ ਹੈ। ਇੱਕ ਘਰ ਇੱਕ ਵੀ ਪੰਜਾਬੀ ਦਾ ਨਹੀਂ ਹੈਗਾ। ਜਿਹੜਾ ਸਰ ਤੁਸੀਂ ਦੇਖ ਰਹੇ ਹੋ ਨਾ ਆਹ ਵਾਲਾ ਘਰ, ਜਿਹੜਾ ਆਹ ਵਾਲਾ ਘਰ ਤੁਸੀਂ ਦੇਖ ਰਹੇ ਹੋ, ਇਹ ਆਪਣੇ ਇੱਕ ਪੰਜਾਬੀ ਵੀਰ ਨੇ ਬਣਾਇਆ ਸੀ, ਬਟ ਉਸਨੇ ਮਾਹੌਲ ਦੇਖ ਕੇ ਇਹ ਵੇਚਤਾ। ਇਸ ਟਾਈਮ ਇੱਥੇ ਵੀ ਪ੍ਰਵਾਸੀ ਰਹਿ ਰਹੇ ਨੇਗੇ। ਵੀ ਆਹ ਦੇਖੋ, ਲੋਕ ਯਾਰ ਗੰਦਗੀ ਬਹੁਤ ਪਾਉਂਦੇ ਨੇ ਯਾਰ, ਲੋਕ ਨਾ ਸਾਫ਼ ਸਫਾਈ ਬਿਲਕੁਲ ਨਹੀਂ ਰੱਖ ਸਕਦੇ। ਆਹ ਦੇਖ ਲਓ ਬਈ, ਆਹ ਸਾਰੇ ਘਰ ਪ੍ਰਵਾਸੀਆਂ ਦੇ ਨੇ। ਇੱਕਾ ਦੁੱਕਾ ਹੈਗੇ ਨੇ ਪੰਜਾਬੀਆਂ ਦੇ ਘਰ, ਬਟ ਉਹ ਨਾਲ ਨਾਲ ਨੇ, ਮੁਹੱਲੇ ਮੁਹੱਲੇ ਦੇ ਨਾਲ ਨਾਲ ਏਰੀਏ 'ਚ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ।